ਸ਼੍ਰੀ ਅਰੋੜਵੰਸ਼ ਸਭਾ ਫਾਜ਼ਿਲਕਾ ਦੀ ਇੱਕ ਅਹਿਮ ਮੀਟਿੰਗ ਅੱਜ ਪ੍ਰਧਾਨ ਅਰੁਣ ਵਧਵਾ ਦੀ ਪ੍ਰਧਾਨਗੀ ਹੇਠ ਹੋਈ, ਜਿੱਥੇ ਫਾਜ਼ਿਲਕਾ ਦੇ ਅਰੋੜਵੰਸ਼ ਬਰਾਦਰੀ ਨਾਲ ਸੰਬੰਧਿਤ ਵੱਖ-ਵੱਖ ਲੋਕਾਂ ਨੇ ਹਿੱਸਾ ਲਿਆ ਅਤੇ ਗਿਣਤੀ ਬਹੁਤ ਵੱਡੀ ਮਾਤਰਾ ਵਿੱਚ ਅਰੋੜਵੰਸ਼ ਬਰਾਦਰੀ ਦੀ ਇਕੱਠੀ ਹੋਈ, ਜਿੱਥੇ ਬੋਲਦੇ ਹੋਏ ਵੱਖ-ਵੱਖ ਆਗੂਆਂ ਨੇ ਕਿਹਾ ਕਿ ਅਰੋੜਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਅਤੇ ਆਉਣ ਵਾਲੇ ਲੋਕ ਸਭਾ ਚੋਣਾਂ ਦੀ ਤਿਆਰੀ ਲਈ ਅਰੋੜੇ ਇਹ ਸਲਾਹ ਕਰਨਗੇ ਵੀ ਕਿਸ ਦੇ ਨਾਲ ਚੱਲਣਾ ਹੈ, ਕਿਸ ਦੇ ਨਾਲ ਨਹੀਂ। ਹੋਰ ਉੱਥੇ ਕੀ ਕੀ ਵਿਚਾਰ ਵਟਾਂਦਰੇ ਹੋਏ ਅਤੇ ਵੱਖ-ਵੱਖ ਆਏ ਅਰੋੜਵੰਸ਼ ਬਰਾਦਰੀ ਨਾਲ ਸੰਬੰਧਿਤ ਲੋਕਾਂ ਦਾ ਕੀ ਕਹਿਣਾ ਹੈ ਅਤੇ ਪ੍ਰਧਾਨ ਅਰੋੜਵੰਸ਼ ਸਭਾ ਫਾਜ਼ਿਲਕਾ ਸ਼੍ਰੀ ਅਰੁਣ ਵਧਵਾ ਜੀ ਦਾ ਕੀ ਕਹਿਣਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ।
ਅੱਜ ਅਰੋੜਵੰਸ਼ ਵੈਲਫੇਅਰ ਸੁਸਾਇਟੀ ਵੱਲੋਂ ਅਹਿਮ ਮੀਟਿੰਗ ਕੀਤੀ ਗਈ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਅਰੋੜਵੰਸ਼ੀ ਭਰਾ ਸਾਡੇ ਬਜ਼ੁਰਗ ਇੱਥੇ ਪਹੁੰਚੇ ਸੀ, ਉਹਨਾਂ ਦਾ ਜੀ ਆਇਆਂ ਕਹਿਣਾ, ਉਹਨਾਂ ਨੂੰ ਧੰਨਵਾਦ ਵੀ ਕਹਿਣਾ। ਸਾਡੀ ਜਿਹੜੀ ਐਗਜ਼ੈਕਟਿਵ ਟੀਮ ਬਣੀ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਕਿ ਉਹਨਾਂ ਨੇ ਇਸ ਮੰਚ ਦੇ ਜ਼ਰੀਏ ਸਾਰੇ ਅਰੋੜਵੰਸ਼ੀ ਭਰਾਵਾਂ ਨੂੰ ਇਕੱਠਾ ਕਰਨ ਦਾ ਜਿਹੜਾ ਉਪਰਾਲਾ ਉਹ ਕੀਤਾ ਤੇ ਏਕਤਾ ਦਾ ਪ੍ਰਦਰਸ਼ਨ ਵੀ ਕੀਤਾ। ਤੇ ਅੱਜ ਸਾਡੀ ਇਹ ਫਸਟ ਮੀਟਿੰਗ ਹੋਈ ਹੈ, ਬੜੀ ਕਾਮਯਾਬ ਮੀਟਿੰਗ ਰਹੀ ਹੈ। ਆਉਣ ਵਾਲੇ ਸਮੇਂ ਵਿੱਚ ਜਿਹੜੇ ਵੀ ਅਸੀਂ ਲੋਕ ਭਲਾਈ ਦੇ ਕੰਮ ਇਸ ਸੰਸਥਾ ਰਾਹੀਂ ਕਰ ਰਹੇ ਹਾਂ, ਉਹ ਕਰਦੇ ਰਵਾਂਗੇ। ਉਹਦੇ ਬਾਰੇ ਦਿਸ਼ਾ ਨਿਰਦੇਸ਼ ਵੀ ਹੋਇਆ, ਸੁਝਾਅ ਵੀ ਇੱਥੇ ਦਿੱਤੇ ਗਏ ਨੇ ਤੇ ਬਹੁਤ ਵੱਡੇ ਪੱਧਰ ਤੇ ਜਿਹੜਾ ਹੈ ਫਾਜ਼ਿਲਕਾ ਦੇ ਵਿੱਚ ਅਰੋੜਿਆਂ ਦੀ ਆਵਾਜ਼ ਉਹ ਬੁਲੰਦ ਹੋਏਗੀ ਤੇ ਪਤਾ ਚੱਲੇਗਾ ਕਿ ਅਰੋੜਵੰਸ਼ੀ ਭਰਾ ਇਕੱਠੇ ਨੇ, ਸਾਡੀ ਏਕਤਾ ਦੀ ਮਿਸਾਲ ਲੋਕੀ ਦੇਣਗੇ। ਇਸ ਟੀਚੇ ਨੂੰ ਲੈ ਕੇ ਜਿਹੜਾ ਕੰਮ ਸਟਾਰਟ ਹੋਇਆ ਤੇ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਅਸੀਂ ਬਹੁਤ ਅੱਛੇ ਅੱਛੇ ਕੰਮ ਇੱਥੇ ਕਰਾਂਗੇ ਤੇ ਫਾਜ਼ਿਲਕਾ ਦੇ ਵਿੱਚ ਤੇ ਪੂਰੇ ਪੰਜਾਬ ਵਿੱਚ, ਪੂਰੇ ਹਿੰਦੁਸਤਾਨ ਵਿੱਚ ਜਿੰਨੇ ਵੀ ਅਰੋੜਵੰਸ਼ੀ ਭਰਾ ਨੇ, ਉਹਨਾਂ ਨੂੰ ਮੈਂ ਇੱਕ ਮੈਸੇਜ ਵੀ ਦੇਣਾ ਚਾਹਾਂਗਾ ਤੁਹਾਡੇ ਮਾਧਿਅਮ ਨਾਲ ਕਿ ਆਪਾਂ ਇਕੱਠੇ ਹੋ ਕੇ ਚੱਲੀਏ ਤੇ ਆਪਣੀਆਂ ਗੱਲਾਂ ਵੀ ਸੁਣਵਾਈਏ, ਆਪਣੇ ਲੋਕ ਭਲਾਈ ਦੇ ਕੰਮ ਵੀ ਜਾਰੀ ਰੱਖੀਏ। ਬਸ ਇਹਨਾਂ ਚੀਜ਼ਾਂ ਨੂੰ ਜਿਹੜਾ ਧਿਆਨ ਨਾਲ ਆਪਾਂ ਅੱਗੇ ਵਧਾਈਏ ਕੰਮ ਨੂੰ। ਇਹੀ ਇੱਥੇ ਵੀ ਡਿਸਾਈਡ ਹੋਇਆ ਤੇ ਇਹੀ ਅਸੀਂ ਚਾਹੁੰਦੇ ਹਾਂ ਕਿ ਸਾਰੇ ਅਰੋੜਾ ਸਾਹਿਬਾਨ ਮਿਲ ਕੇ ਇਕੱਠਾ
ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਬਾਰੇ?
ਅੱਜ ਸ਼੍ਰੀ ਅਰੋੜਵੰਸ਼ ਸਭਾ ਫਾਜ਼ਿਲਕਾ ਵੱਲੋਂ ਇੱਕ ਅਰੋੜਵੰਸ਼ ਦੇ ਉਤਥਾਨ ਨੂੰ ਲੈ ਕੇ, ਅਰੋੜਵੰਸ਼ੀਆਂ ਨੂੰ ਉੱਪਰ ਚੱਕਣ ਵਾਸਤੇ, ਇਕਮੁੱਠ ਕਰਨ ਵਾਸਤੇ ਇੱਕ ਮੀਟਿੰਗ ਕੀਤੀ ਗਈ ਸੀ, ਜਿਹੜੀ ਇੱਕ ਬੜੇ ਹੀ ਛੋਟੇ ਸੱਦੇ ਤੇ ਇੱਕ ਪੂਰੀ ਅੱਜ ਜਿਹੜਾ ਹੋਮਸਟੇਡ ਦੇ ਵਿੱਚ ਕੀਤੀ ਗਈ ਸੀ, ਜਿੰਨਾ ਕਿ ਪੂਰਾ ਹਾਊਸਫੁੱਲ ਸੀਗਾ। ਬੜਾ ਅੱਛਾ ਲੱਗਿਆ ਵੀ ਅਰੋੜਵੰਸ਼ੀ ਇਕੱਠੇ ਹੋ ਰਹੇ ਨੇ ਔਰ ਜਿਹੜੀ ਕਿ ਅੱਜ ਦੇ ਸਮੇਂ ਦੀ ਜ਼ਰੂਰਤ ਵੀ ਹੈ। ਜਿਵੇਂ ਕਿ ਹਰੇਕ ਸਮੁਦਾਇ ਆਵਦੇ ਇਕੱਠੇ ਹੁੰਦੇ ਨੇ, ਆਵਦੀ ਯੂਨਿਟੀ ਦਿਖਾਉਂਦੇ, ਉਹੀ ਅੱਜ ਦੀ ਜ਼ਰੂਰਤ ਹੈ ਵੀ ਆਪਾਂ ਅਰੋੜਵੰਸ਼ੀ ਇਕੱਠੇ ਹੋ ਕੇ ਆਵਦੀ ਜਿਹੜੀ ਹੈ ਸੁਸਾਇਟੀ ਦੀ ਜਿੰਨੀਆਂ ਵੀ ਮੁੱਖ ਮੰਗਾਂ ਨੇ, ਉਹ ਉੱਤੇ ਲਿਜਾਈਏ ਔਰ ਤਾਂ ਜੋ ਆਪਾਂ ਉਹਨੂੰ ਪੂਰੀਆਂ ਕਰ ਸਕੀਏ। ਇੱਥੇ ਹਰੇਕ ਸੁਸਾਇਟੀ ਦੇ ਹਰੇਕ ਰਾਜਨੀਤਿਕ ਵਿੰਗ ਤੋਂ ਅਲੱਗ-ਅਲੱਗ ਸਦੱਸਿਆ, ਪਰ ਸਭ ਤੋਂ ਪਹਿਲਾਂ ਅਸੀਂ ਅਰੋੜਵੰਸ਼ੀ ਹਾਂ, ਉਸ ਤੋਂ ਬਾਅਦ ਅਸੀਂ ਕਿਸੇ ਰਾਜਨੀਤਿਕ ਦਲ ਦੇ ਹਾਂ। ਅੱਜ ਸਾਰੇ ਹੀ ਅਲੱਗ-ਅਲੱਗ ਰਾਜਨੀਤਿਕ ਵਿੰਗ ਤੋਂ, ਅਲੱਗ-ਅਲੱਗ ਸੁਸਾਇਟੀਆਂ ਦੇ ਅਤਿਥੀਗਣ ਇੱਥੇ ਪਹੁੰਚੇ ਨੇ। ਉਹਨਾਂ ਨੇ ਅਰੋੜਵੰਸ਼ੀਆਂ ਨੂੰ ਉੱਪਰ ਲਿਜਾਣ ਵਾਸਤੇ ਆਪਣੇ ਵਿਚਾਰ ਪ੍ਰਗਟ ਕੀਤੇ ਨੇ ਔਰ ਸਾਡੇ ਅੱਜ ਦੇ ਪ੍ਰਧਾਨ ਅਰੁਣ ਜੀ ਵਧਵਾ ਜੀ ਨੇ ਵਿਸ਼ਵਾਸ ਦਵਾਇਆ ਕਿ ਉਹਨਾਂ ਨੇ ਸਾਰਿਆਂ ਨੇ ਵਿਚਾਰਾਂ ਦੀ ਜਿਹੜਾ ਉਹਨਾਂ ਦੇ ਹਾਊਸ ਵੱਲੋਂ ਮੀਟਿੰਗ ਕਰਕੇ ਉਹਦੇ ਤੇ ਵਿਵਸਥਾ ਕਰਕੇ ਜ਼ਰੂਰ ਉਹਨਾਂ ਤੇ ਵਿਚਾਰ ਕੀਤਾ ਜਾਏਗਾ ਔਰ ਆਉਣ ਵਾਲੀ ਜਿਹੜੀ ਅਰੋੜਵੰਸ਼ ਸਭਾ ਹੈ, ਉਹਨੂੰ ਹਰ ਫਾਜ਼ਿਲਕਾ ਦੇ ਹਰੇਕ ਮਹੱਲੇ, ਹਰੇਕ ਬੂਥ ਦੇ ਵਿੱਚ ਯੰਗਸਟਰ ਨੂੰ, ਜਿਵੇਂ ਕਿ ਆਪਾਂ ਨੂੰ ਪਤਾ ਹੈ ਵੀ ਯੰਗਸਟਰ ਕਿਸੇ ਵੀ ਸੁਸਾਇਟੀ ਨੂੰ ਉੱਪਰ ਲਿਜਾਣ ਵਾਸਤੇ ਯੂਥ ਦਾ ਬੜਾ ਅਹਿਮ ਰੋਲ ਹੈ, ਉਵੇਂ ਹੀ ਅਸੀਂ ਇੱਕ ਯੂਥ ਨੂੰ ਫਾਜ਼ਿਲਕਾ 'ਚ ਇਕੱਠਾ ਕਰਕੇ ਇਸ ਅਰੋੜਵੰਸ਼ ਸਮਾਜ ਨੂੰ ਹੋਰ ਉੱਤੇ ਲੈ ਕੇ ਜਾਵਾਂਗੇ।
ਸਰ, ਅੱਜ ਦੀ ਮੀਟਿੰਗ ਬਾਰੇ ਕਿਸ ਤਰ੍ਹਾਂ ਦਾ ਰਿਹਾ ਮਾਹੌਲ ਜੀ, ਜੇਕਰ ਗੱਲ ਕਰੀਏ ਤਾਂ?
ਸਰ, ਅੱਜ ਦੀ ਮੀਟਿੰਗ ਜਿਹੜੀ ਅਰੋੜਵੰਸ਼ ਸਭਾ ਦੀ ਬੁਲਾਈ ਗਈ ਹੈ, ਮੈਂ ਕਾਫੀ ਮਤਲਬ ਅਰੋੜਵੰਸ਼ੀ ਅੱਜ ਇਕੱਠੇ ਹੋਏ ਨੇ। ਸੋ ਇੱਕ ਬੜਾ ਵਧੀਆ ਮੈਸੇਜ ਹੈ ਕਿ ਅਰੋੜਵੰਸ਼ੀ ਇਕੱਠੇ ਹੋਏ ਨੇ। ਅਰੋੜਵੰਸ਼ੀਆਂ ਦੀਆਂ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀਆਂ ਨੇ, ਜਿਵੇਂ ਕਿ ਮੈਂ ਮੀਡੀਓਕਰ ਫੈਮਿਲੀ ਤੋਂ ਕਹਾਂ ਤਾਂ ਉੱਪਰ ਤੱਕ ਬੜੀਆਂ ਪ੍ਰੋਬਲਮ ਨੇ, ਚਾਹੇ ਉਹ ਸਰਕਾਰੀ ਦਫ਼ਤਰ ਦੀਆਂ ਨੇ, ਚਾਹੇ ਉਹ ਕਿਸੇ ਬਾਜ਼ਾਰ ਤੋਂ ਲੈ ਕੇ ਨੇ ਜਾਂ ਕਿਸੇ ਪਰਸਨਲ ਘਰੇਲੂ ਪ੍ਰੋਬਲਮ ਨੇ। ਸੋ ਮੈਂ ਵੀ ਇਹ ਵੀ ਮੈਸੇਜ ਦੇਣਾ ਚਾਹੁੰਦਾ ਕਿ ਜਿੰਨੀ ਦੇਰ ਆਪਾਂ ਸਾਰੇ ਜਣੇ ਇਕੱਠੇ ਹੋਵਾਂਗੇ ਤਾਂ ਉਹਨਾਂ ਨੂੰ ਪ੍ਰੋਬਲਮ ਨੂੰ ਰਲ ਮਿਲ ਕੇ ਸੋਲਵ ਕਰੀਏ, ਨਾ ਕਿ ਵੱਖ-ਵੱਖ ਕਰਕੇ ਕਰੀਏ, ਕਿਉਂਕਿ ਜੇ ਆਪਾਂ ਸਾਰੇ ਇਕੱਠੇ ਰਵਾਂਗੇ ਤਾਂ ਜਿਵੇਂ ਕਹਿੰਦੇ ਨਾ ਕਿ ਦੁੱਖ ਵੰਡਾਇਆ ਹੀ ਵੰਡਦਾ ਤੇ ਦੁੱਖ ਵੰਡਾਇਆ ਹੀ ਵੰਡਦਾ, ਤੇ ਜੇ ਆਪਾਂ ਸੁੱਖ ਦੇ ਵਿੱਚ ਸਾਰਿਆਂ ਨਾਲ ਇਕੱਠੇ ਹੁੰਦੇ ਹਾਂ ਤਾਂ ਦੁੱਖ ਦੇ ਵਿੱਚ ਵੀ ਸਾਰੇ ਅਰੋੜਵੰਸ਼ੀ ਸਾਰੇ ਇਕੱਠੇ ਹੋਣ, ਤਾਂ ਕਿ ਆਪਾਂ ਇੱਕ ਦੂਜੇ ਦਾ ਦੁੱਖ ਸਮਝ ਕੇ ਉਹਨੂੰ ਵੰਡਾਉਣ ਦੀ ਕੋਸ਼ਿਸ਼ ਕਰੀਏ।
ਜੀ, ਅੱਜ ਦੀ ਮੀਟਿੰਗ ਤੋਂ ਬਾਅਦ ਕੀ ਤੁਹਾਨੂੰ ਲੱਗਦਾ ਕਿ ਅਰੋੜਵੰਸ਼ੀ ਇਕੱਠੇ ਹੋਣਗੇ?
ਸਰ, ਮੈਨੂੰ ਆਸ ਹੈ ਐਂਡ ਹੋਪ ਹੈ, ਜੇ ਮੈਂ ਕਹਾਂ ਤਾਂ ਪ੍ਰਧਾਨ ਜੀ ਅਰੁਣ ਵਧਵਾ ਜੀ ਦੇ ਛਤਰ ਛਾਇਆ ਦੇ ਵਿੱਚ ਜੋ ਇੱਕ ਬੜਾ ਵਧੀਆ ਉਪਰਾਲਾ ਕੀਤਾ ਉਹਨਾਂ ਨੇ, ਉਹਨਾਂ ਦੀ ਟੀਮ ਬੜੀ ਵਧੀਆ ਹੈ। ਸੋ ਮੈਂ ਵੀ ਉਹਨਾਂ ਦੀ ਟੀਮ ਦਾ ਮੈਂਬਰ ਹਾਂ ਜੀ। ਸੋ ਮੈਂ ਅੱਜ ਦੀ ਮੀਟਿੰਗ ਨੂੰ ਦੇਖਦੇ ਹੋਏ, ਸਭ ਦੇ ਏਜੰਡੇ ਨੂੰ ਦੇਖਦੇ ਹੋਏ ਵੀ ਮੈਨੂੰ ਲੱਗਦਾ ਹੈ ਕਿ ਅਸੀਂ ਸਾਰੇ ਜਣੇ ਇਕੱਠੇ ਜ਼ਰੂਰ ਹੋਵਾਂਗੇ।
ਜੀ ਭਈਆ, ਕੀ ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਬਾਰੇ?
ਅੱਜ ਸਾਡੀ ਇਸ ਅਰੋੜਵੰਸ਼ ਵੈਲਫੇਅਰ ਸੁਸਾਇਟੀ ਦੀ ਮੀਟਿੰਗ ਸਾਡੇ ਪ੍ਰਧਾਨ ਅਰੁਣ ਵਧਵਾ ਜੀ ਜਦੋਂ ਨਿਯੁਕਤ ਹੋਏ ਸੀ, ਤੇ ਉਸ ਤੋਂ ਬਾਅਦ ਫਸਟ ਮੀਟਿੰਗ ਜਿਹੜੀ ਬੁਲਾਈ ਗਈ ਹੈ, ਉਹ ਬੜੇ ਵੱਡੇ ਪੱਧਰ ਤੇ ਬੁਲਾਈ ਗਈ ਹੈ ਔਰ ਮੈਂ ਸਮਝਦਾ ਕਿ ਇਹ ਬਹੁਤ ਕਾਮਯਾਬ ਮੀਟਿੰਗ ਸੀ। ਅੱਜ ਸਾਰੀ ਬਰਾਦਰੀ ਨੇ ਇੱਥੇ ਆਪਣਾ ਇਕੱਠ ਵਿਖਾਇਆ ਹੈ। ਹਰ ਮੈਂਬਰ ਨੇ ਆਪਣੇ ਆਪਣੇ ਸੁਝਾਅ ਦਿੱਤੇ ਔਰ ਪ੍ਰਧਾਨ ਜੀ ਨੇ ਅਸ਼ੋਰ ਕੀਤਾ ਇਸ ਗੱਲ ਤੇ ਕਿ ਜੋ ਵੀ ਸੁਝਾਅ ਆਏ ਨੇ, ਉਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਇੰਪਲੀਮੈਂਟ ਕੀਤਾ ਜਾਵੇਗਾ। ਔਰ ਜੋ ਇਹ ਸਾਡਾ ਇਕੱਠ ਹੈ, ਅੱਜ ਦੀ ਮੀਟਿੰਗ ਦਾ ਇਹ ਇਕੱਠ ਦਰਸਾ ਰਿਹਾ ਹੈ ਔਰ ਪ੍ਰਧਾਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਇਸ ਅਰੋੜਵੰਸ਼ ਬਰਾਦਰੀ ਨੂੰ ਆਉਣ ਵਾਲੇ ਟਾਈਮ 'ਚ ਬਹੁਤ ਹੀ ਉਚਾਈਆਂ ਤੇ ਲੈ ਕੇ ਜਾਵਾਂਗੇ ਔਰ ਉਮੀਦ ਹੈ ਕਿ ਆਉਣ ਵਾਲਾ ਸਮਾਂ ਜੋ ਬਰਾਦਰੀ ਵਾਸਤੇ, ਅਰੋੜਵੰਸ਼ ਸਮਾਜ ਵਾਸਤੇ ਬਹੁਤ ਵਧੀਆ ਰਹੇਗਾ। ਜੋ ਵੀ ਸੁਝਾਅ ਮੈਂਬਰਾਂ ਦੇ ਆਏ ਨੇ, ਉਹਨਾਂ ਨੂੰ ਵੇਖ ਕੇ ਅਗਲੀ ਕਾਰਵਾਈ ਕੀਤੀ ਜਾਏਗੀ ਔਰ ਪ੍ਰਧਾਨ ਜੀ ਦੀ ਅਗਵਾਈ ਦੇ ਵਿੱਚ ਅਸੀਂ ਹੋਰ ਅੱਗੇ ਵਧਾਂਗੇ।
ਹਾਂਜੀ ਚਾਚਾ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਮੀਟਿੰਗ ਬਾਰੇ?
ਅੱਜ ਸ਼੍ਰੀ ਅਰੋੜਵੰਸ਼ ਵੈਲਫੇਅਰ ਸੁਸਾਇਟੀ ਦੀ ਐਗਜ਼ੈਕਟਿਵ ਮੀਟਿੰਗ, ਆਫਿਸ ਬੀਅਰਰ ਦੀ ਮੀਟਿੰਗ ਅੱਜ ਹੋਈ ਹੈ। ਇਹ ਪਹਿਲੀ ਮੀਟਿੰਗ ਸੀ, ਜਿਹਦੇ 'ਚ ਬਹੁਤ ਖੁਸ਼ੀ ਦੀ ਗੱਲ ਹੈ ਕਿ ਫਾਜ਼ਿਲਕਾ ਦੀ ਸ਼੍ਰੀ ਅਰੋੜਵੰਸ਼ ਵੈਲਫੇਅਰ ਸੁਸਾਇਟੀ ਦੇ ਨਾਲ ਜੁੜੇ ਅਰੋੜਵੰਸ਼ੀ ਭਾਈ ਪਹੁੰਚੇ, ਬੜੀ ਸੰਖਿਆ ਦੇ ਵਿੱਚ ਪਹੁੰਚੇ, ਇੱਕ ਪਿਆਰ ਦਿੱਤਾ ਤੇ ਇੱਕ ਏਕਤਾ ਦਾ ਬਲ ਦੇ ਇਸ਼ਾਰਾ ਕੀਤਾ ਕਿ ਅਰੋੜਵੰਸ਼ੀ ਹੁਣ ਇੱਕ ਪਲੇਟਫਾਰਮ ਤੇ ਇਕੱਠੇ ਹੋਣਗੇ ਤੇ ਏਕਤਾ ਦੇ ਬਲ ਦਾ ਤਾਕਤ ਦਿਖਾਣਗੇ, ਕਿਉਂਕਿ ਜਿੰਨੀ ਵਾਰੀ ਵੀ ਕੋਈ ਹੋਇਆ ਹੈ, ਹਰੇਕ ਪਾਰਟੀ ਨੇ ਅਰੋੜਵੰਸ਼ੀ ਬਰਾਦਰੀ ਨੂੰ ਯੂਜ਼ ਕੀਤਾ ਹੈ, ਲੇਕਿਨ ਅੱਜ ਜੋ ਨਤੀਜਾ ਪਹੁੰਚਿਆ, ਜਿੰਨੇ ਇੱਥੇ ਅਰੋੜਵੰਸ਼ੀ ਭਾਈ ਇਕੱਠੇ ਹੋਏ ਸੀ, ਕਿ ਕੋਈ ਵੀ ਹੋਏ, ਏਕਤਾ ਦਿਖਾਣੀ ਹੈ, ਏਕਤਾ ਦਾ ਬਲ ਦਿਖਾ ਕੇ ਰਹਿਣਾ ਹੈ, ਕਿਸੇ ਨਾਲ ਕੋਈ ਵੀ ਸਿਫਾਰਿਸ਼ ਜਾਂ ਲਿਹਾਜ਼ ਨਹੀਂ।
ਅੱਜ ਦੀ ਮੀਟਿੰਗ ਦਾ ਕੀ ਜਿਹੜਾ ਏਜੰਡਾ ਪਾਸ ਕੀਤਾ ਗਿਆ ਜੀ?
ਏਜੰਡੇ ਤਾਂ ਕਈ ਨੇ, ਸਭ ਨਾਲੋਂ ਵੱਡਾ ਏਜੰਡਾ ਤਾਂ ਇਹੀ ਹੈ ਕਿ ਏਕਤਾ, ਕਿ ਅਰੋੜਵੰਸ਼ੀ ਸਮਾਜ ਏਕਤਾ ਦੇ ਵਿੱਚ ਆ ਰਿਹਾ ਦਿਨ ਬ ਦਿਨ। ਤੇ ਸਭ ਨਾਲੋਂ ਵੱਡੀ ਗੱਲ ਨਸ਼ਾ ਵਿਰੋਧ। ਨਸ਼ੇ ਦਾ ਕੋਈ ਵੀ ਇਹੋ ਜਿਹੀ ਗੱਲ ਆਉਂਦੀ ਹੈ ਤੇ ਬਰਦਾਸ਼ਤ ਨਹੀਂ ਹੋਏਗਾ। ਸ਼ਹਿਰ ਦੇ ਵਿੱਚ ਕੋਈ ਗੁੰਡਾਗਰਦੀ, ਚੋਰੀ, ਇਹ ਜਿਹੀ ਸ਼ਰਾਰਤੀ ਤੱਤਵ ਜੋ ਹੁੰਦੇ ਨੇ, ਇਹ ਨਹੀਂ ਹੋਣਾ ਚਾਹੀਦਾ। ਤੇ ਮੀਟਿੰਗ ਦੇ ਵਿੱਚ ਬਹੁਤ ਵਧੀਆ ਗੱਲ ਰੱਖੀਆਂ ਗਈਆਂ ਕਿ ਕੋਈ ਵੀ ਅਫੀਸਰ ਹੈ, ਅਸੀਂ ਅਰੋੜਵੰਸ਼ੀ ਭਾਈ ਹੁਣ ਅਸੀਂ ਦੱਬਾਂਗੇ ਨਹੀਂ। ਅੱਜ ਤੋਂ ਬਾਅਦ ਪੂਰੀ ਏਕਤਾ ਦੇ ਬਲ ਦੇ ਵਿੱਚ ਰਹਾਂਗੇ। ਸਾਡੀ ਕੋਈ ਵੀ ਕਿਸੇ ਨਾਲ, ਸਰਕਾਰ ਨਾਲ ਕੋਈ ਮਤਲਬ ਨਹੀਂ। ਅਸੀਂ ਆਪਦਾ ਫਾਜ਼ਿਲਕਾ ਸ਼ਹਿਰ ਸ਼ਾਂਤੀਪੂਰਵਕ ਚਾਹੁੰਦੇ ਹਾਂ, ਸ਼ਾਂਤੀਪੂਰਵਕ ਰਹੇਗਾ ਤੇ ਸ਼ਾਂਤੀਪੂਰਵਕ ਰੱਖਾਂਗੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।